ਦੱਸਦੇ ਹਾਂ ਇਹਨਾਂ ਜੋਕਰਾਂ ਨੂੰ ਔਰ ਜਿਹੜੇ ਬਲਾਸਟ ਕਰ ਰਹੇ ਆ ਕਿ ਆ ਬੈਠਿਆ ਤੁਹਾਡਾ ਪਿਓ, ਜੋ ਕਰਨਾ ਕਰ ਲਿਓ। I am not bothered, I will fight till my last. ਅਗਰ ਇੱਕ ਗੱਲ ਯਾਦ ਰੱਖਿਓ ਭੁੱਲਰ ਸਾਹਿਬ, ਗੁਰੂ ਦਾ ਸਿੱਖ ਹਾਂ ਪਹਿਲਾਂ, ਔਰ Shri darbar Sahib ਤੇ ਜਿਹੜਾ ਰਾਖਸ਼ ਜਾ ਕੇ ਗੋਲੀਆਂ ਚਲਾਵੇ ਨਾ, ਉਹਦੇ ਤਾਂ ਮਾਰ ਮਾਰ ਛਿੱਤਰ ਮੈਂ ਹੀ ਸਿੱਧਾ ਕਰ ਦੂੰ ਹੋਏ ਜਿਹਨੂੰ। ਤੁਹਾਡੇ ਤੋਂ ਨਹੀਂ ਹੋਣਾ, ਤੁਸੀਂ ਤਾਂ ਕਰਾਉਣ ਵਾਲਿਆਂ ਚੋਂ। ਇਹ ਤਾਂ ਰੱਬ ਦੀ ਮਿਹਰ ਹੋਈ ਹੈ, ਗੁਰੂ ਸਾਹਿਬ ਆਪ ਵਰਤੇ ਆ, ਔਰ ਉਹ ਜਸਬੀਰ ਸਿੰਘ ਨੇ ਆਪਦੀ ਜਾਨ 'ਚ ਖੇਡਦਿਆਂ ਸੁਖਬੀਰ ਜੀ ਨੂੰ ਬਚਾਇਆ, who was not on duty. Naryan Singh Chaura BKI ਦਾ ਵੀ ਆਪਰੇਟਿਵ ਮੰਨਿਆ ਜਾਂਦਾ, ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਵੀ ਇਹਦੇ ਸੰਬੰਧ ਮੰਨੇ ਜਾਂਦੇ ਨੇ, ਆਪਦੀ ਵੀ ਆਰਗੇਨਾਈਜੇਸ਼ਨ ਬਣਾਈ ਹੈ। ਇਹ ISI ਕੋਲ ਵੀ ਬੜਾ, ਉਹਨਾਂ ਨਾਲ ਵੀ ਇਸ਼ਾਰੇ ਤੇ ਕੰਮ ਕਰਦਾ ਹੈ। ਇਹਦੇ ਕੋਲੋਂ RDX, hand grenade, AK-47, ਇਹ ਤਾਂ ਲੰਮਾ ਚੌੜੇ ਪਰਚੇ ਨੇ ਜੀ, ਮਤਲਬ ਉਹ ਪਰਚੇ ਤੁਹਾਡੇ ਕੋਲ ਲਿਸਟ ਆ ਗਈ, I'm not going to repeat it. ਕੋਈ 30-35 ਪਰਚੇ ਨੇ ਇਹਦੇ ਤੇ। ਉਸ ਬੰਦੇ ਬਾਰੇ ਮਤਲਬ ਜਿਹਦੀ ਇੰਟੈਲੀਜੈਂਸ ਇਨਪੁਟ, ਮਤਲਬ he was no ordinary man. ਇਹ ਕੋਈ ਨਵਾਂ ਸੈੱਲ ਨਹੀਂ ਸੀ, ਇੱਕ ਨੋਨ ਫਿਗਰ ਹੈ, ਔਰ ਪਿਛਲੇ 1990 ਤੋਂ ਲੈ ਕੇ 2024 ਤੱਕ ਉਹ ਕਈ ਵਾਰੀ ਅੰਦਰ ਬਾਹਰ ਜਾ ਆਇਆ ਹੈ ਔਰ ਕਈ ਰਿਕਵਰੀਆਂ ਉਹਦੇ ਤੋਂ ਹੋ ਗਈਆਂ। ਉਸ ਨੇ ਸਵੇਰੇ 9:30 ਵਜੇ ਗੋਲੀ ਚਲਾਈ ਹੈ ਔਰ you let a person, Narain ਚੌੜੇ ਵਰਗਾ ਬੰਦਾ ਜਿਹਦੇ ਤੇ 30-35 ਪਰਚੇ ਆ, ਉਸ ਨੂੰ ਤੁਸੀਂ, ਮੈਨੂੰ ਲੱਗਦਾ ਭੁੱਲਰ ਸਾਹਿਬ, 3 ਟਾਇਰ ਸਿਕਿਉਰਿਟੀ ਤਾਂ ਸ਼ਾਇਦ ਉਹਦੇ ਲਈ ਲਾਈ ਸੀ ਕਿ ਕੋਈ ਉਹਦੀ ਫਰਿਸਕਿੰਗ ਨਾ ਕਰ ਦੇਵੇ। ਵੇਖੋ ਜਵਾਬ ਕੀ ਦੇ ਰਹੇ, ਕਹਿੰਦੇ ਜੀ ਦਰਬਾਰ ਸਾਹਿਬ ਹੈ, ਇੱਥੇ ਕਿਸੇ ਦੀ ਫਰਿਸਕਿੰਗ ਨਹੀਂ ਹੋ ਸਕਦੀ। ਮੈਂ ਬਿਲਕੁਲ ਸਹਿਮਤ ਹਾਂ, ਸ਼ਰਧਾਲੂਆਂ ਦੀ ਨਹੀਂ ਹੋ ਸਕਦੀ, ਮਗਰ ਜਿਹਤੇ 35 ਪਰਚੇ ਹੋਣ ਤੇ RDX ਦੀ ਰਿਕਵਰੀ ਹੋਵੇ, ਉਹਦੀ ਤਾਂ ਹੋ ਸਕਦੀ ਹੈ ਕਿ ਉਹਦੀ ਵੀ ਨਹੀਂ ਹੋ ਸਕਦੀ? I will expose each and every one of you. It is not ਕਿ Sukhbir Singh Badal, just because he is my relative, I would have lost his life. Yes, it would have saddened me had my nieces, ਮੇਰੀਆਂ ਭਾਂਜੀਆਂ ਨੂੰ ਜਾਂ ਮੇਰੇ ਭਾਂਜੇ ਦਾ ਬਜ਼ੁਰਗ ਦਾ ਨੁਕਸਾਨ ਹੋ ਜਾਂਦਾ, ਮੈਨੂੰ ਉਸ ਗੱਲ ਦਾ ਰੰਜ ਜ਼ਰੂਰ ਹੋਣਾ ਸੀ। ਮਗਰ ਇੱਕ ਗੱਲ ਯਾਦ ਰੱਖਿਓ ਭੁੱਲਰ ਸਾਹਿਬ, ਗੁਰੂ ਦਾ ਸਿੱਖ ਹਾਂ ਪਹਿਲਾਂ, ਔਰ Shri darbar Sahib ਤੇ ਜਿਹੜਾ ਰਾਖਸ਼ ਜਾ ਕੇ ਗੋਲੀਆਂ ਚਲਾਵੇ ਨਾ, ਉਹਦੇ ਤਾਂ ਮਾਰ ਮਾਰ ਛਿੱਤਰ ਮੈਂ ਹੀ ਸਿੱਧਾ ਕਰ ਦੂੰ ਹੋਏ ਜਿਹਨੂੰ। ਤੁਹਾਡੇ ਤੋਂ ਨਹੀਂ ਹੋਣਾ, ਤੁਸੀਂ ਤਾਂ ਕਰਾਉਣ ਵਾਲਿਆਂ ਚੋਂ।
ਇਹ ਤਾਂ ਰੱਬ ਦੀ ਮਿਹਰ ਹੋਈ ਹੈ, ਗੁਰੂ ਸਾਹਿਬ ਆਪ ਵਰਤੇ ਆ ਔਰ ਉਹ ਜਸਬੀਰ ਸਿੰਘ ਨੇ ਆਪਦੀ ਜਾਨ 'ਚ ਖੇਡਦਿਆਂ ਸੁਖਬੀਰ ਜੀ ਨੂੰ ਬਚਾਇਆ, who was not on duty. ਇਹ ਤਾਂ ਕੱਲ ਮੇਰੇ ਤੇ ਝੂਠਾ ਪਰਚਾ ਪਵਾ ਦੇਣ ਜਾਂ ਮੇਰੇ ਤੋਂ ਕਿਸੇ ਤੋਂ ਗੋਲੀ ਮਰਵਾ ਦੇਣ। ਜਦ ਮਜੀਠੇ ਥਾਣੇ ਆ ਕੇ ਬਲਾਸਟ ਕਰਨ ਲੱਗ ਗਏ ਆ, ਮੈਨੂੰ ਕੋਈ ਸਿਗਨਲ ਭੇਜਣ ਦੀ ਕੋਸ਼ਿਸ਼ ਕਰ ਰਹੇ। ਮਗਰ ਮੈਂ ਇਹਨਾਂ ਨੂੰ ਦੱਸ ਦਿਆਂ, ਇਹਨਾਂ ਜੋਕਰਾਂ ਨੂੰ ਔਰ ਜਿਹੜੇ ਬਲਾਸਟ ਕਰ ਰਹੇ ਆ, ਕਿ ਆ ਬੈਠਿਆ ਤੁਹਾਡਾ ਪਿਓ, ਜੋ ਕਰਨਾ ਕਰ ਲਿਓ। I am not bothered. I will fight till my last. ਔਰ ਜੇ ਕੋਈ Shri darbar Sahib ਜਾ ਕੇ ਗੋਲੀ ਚਲਾਵੇ, ਉਸ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਟੱਕਰੂੰਗਾ, ਫੋਰਗੇਟ ਕਿਸੇ ਹੋਰ ਨੂੰ। ਜਿਹੜਾ ਗੁਰੂ ਘਰ ਜਾਂਦੇ ਲੋਕ ਬਖਸ਼ਿਸ਼ਾਂ ਲੈਣ ਆ, ਝੋਲੀਆਂ ਭਰਨ, ਖੈਰ ਪਵਾਉਣ ਆਪਦੀ ਝੋਲੀ 'ਚ, ਇਹ ਜਾ ਕੇ ਗੋਲੀਆਂ ਚਲਾ ਰਹੇ ਤੇ ਇਹ ਗੁਰੂ ਦਾ ਸਿੱਖ ਹੈ? ਇਹ ਸ਼ੈਤਾਨ ਲੋਕ ਨੇ, ਇਹ ਮਾਹੌਲ ਖਰਾਬ ਕਰਨ ਵਾਲੇ ਲੋਕ ਨੇ। ਤੇ ਪੁਲਿਸ ਉਹਨਾਂ ਨਾਲ ਹੱਥ ਮਿਲਾਵੇ ਤੇ ਕਵੇ ਕਨਸਪੀਰੇਸੀ ਹੈ। ਇਹ ਆ ਦੱਸੋ, ਆ ਹੈ ਜੀ ਆ ਵਾਲੀਆ ਸਾਹਿਬ। ਵਾਲੀਆ ਸਾਹਿਬ, ਨਾ ਛੇੜਿਓ ਮੇਰੇ ਦਰਦਾਂ ਨੂੰ। ਜੇ ਮੈਂ ਚਿੱਠੇ ਫਰੋਲਣ ਲੱਗ ਗਿਆ, ਮੁੱਛਾਂ ਹੀ ਸੈੱਟ ਕਰ ਰਿਹਾ, ਹੋਰ ਕੀ ਆ, ਮੁੱਛਾਂ ਸੈੱਟ ਨੇ। ਜੇ ਮੈਨੂੰ ਛੇੜ ਲਿਆ ਨਾ ਤਾਂ ਮੈਂ ਉਹ ਕੁਝ ਕੱਢ ਕੇ ਲਿਆਉਂ ਤੇ ਵਾਲੀਆ ਸਾਹਿਬ ਫਿਰ ਜਾਨ ਬਚਾਉਣੀ ਔਖੀ ਹੋਊ ਮੈਨੂੰ। ਮੈਂ ਬੜੀ ਇੱਜ਼ਤ ਕਰਦਾ ਵਰਦੀ ਦੀ, ਮਗਰ ਜਦੋਂ ਵਰਦੀ ਸਹੀ ਕੰਮ ਕਰੇ। ਮਤਲਬ ਐਡਾ ਵੱਡਾ ਹਾਦਸਾ ਹੋ ਗਿਆ ਔਰ ਤੁਸੀਂ ਕਹਿ ਰਹੇ ਹੋ ਕਿ this is sympathy. ਮਤਲਬ Narayan Chaure is a history sheeter ਔਰ ਤੁਸੀਂ ਕਹਿ ਰਹੇ ਹੋ ਅਸੀਂ ਸਿੰਪਥੀ ਲੈ ਰਹੇ। So my idea today was to ਕਿ ਇਹ ਐਡਾ collapse of law and order ਹੈ, ਇਹ ਮੁਸਤੈਦੀਆਂ ਦੀ ਸੈਂਸ ਆਫ ਅਲਰਟਨੈਸ ਮੈਂ ਤੁਹਾਨੂੰ ਦਿਖਾਈ ਦਿੱਤੀ ਹੈ।